ਭੈਣੋ, ਤੁਹਾਨੂੰ ਬੇਨਤੀ ਹੈ, ਜਦੋਂ ਸਵੇਰੇ ਚਾਹ ਬਣਾਉਂਦੇ ਹੋ ਨਾ, ਚਾਹ ਰੱਖਣ ਲੱਗਿਆਂ ਚੁੱਲ੍ਹੇ ਤੇ ਇੱਕ ਵਾਰ ਕਹਿ ਦਿਆ ਕਰੋ ਸਤਨਾਮ ਸ੍ਰੀ। ਚਾਹ ਪਾਣੀ ਰੱਖ ਕੇ ਨਾ ਜਦੋਂ ਚੁੱਲ੍ਹੇ ਉੱਤੇ, ਉਹਦੇ 'ਚ ਪੱਤੀ ਪਾਉਣ ਲੱਗਿਆਂ ਕਹਿ ਦਿਆ ਕਰੋ ਸਤਨਾਮ ਸ੍ਰੀ ਵਾਹਿਗੁਰੂ। ਖੰਡ ਸ਼ੱਕਰ ਪਾਉਣ ਲੱਗਿਆਂ ਕਹਿਤਾ ਸਤਨਾਮ ਸ੍ਰੀ ਵਾਹਿਗੁਰੂ। ਚਾਹ ਬਣ ਗਈ, ਦੁੱਧ ਪਾਉਣ ਲੱਗਿਆਂ ਕਹਿਤਾ ਸਤਨਾਮ ਸ੍ਰੀ ਵਾਹਿਗੁਰੂ। ਇਹ ਪਤਾ ਮੈਂ ਕਿਉਂ ਕਹਿ ਰਿਹਾ? ਜੇ ਕੋਈ ਲੜਕਾ ਵਿਆਹ ਤੋਂ ਬਾਅਦ ਆਪਣੇ ਘਰ ਵਾਲੀ ਦੀ ਥੋੜੀ ਗੱਲ ਮੰਨਣ ਲੱਗ ਜਾਏ ਨਾ, ਮਾਵਾਂ ਸਿੱਧਾ ਹੀ ਕਹਿੰਦੀਆਂ, ਖਬਰਿਆ ਕੀ ਪੜ੍ਹ ਕੇ ਖਿਲਾਤਾ ਮੇਰੇ ਮੁੰਡੇ ਨੂੰ, ਖਬਰਿਆ ਕੀ ਸਿਰ ਪਾਤਾ। ਆ ਮੈਂ ਤੁਹਾਨੂੰ ਪੜ੍ਹ ਕੇ ਖਿਲਾਉਣ ਵਾਲੀ ਗੱਲ ਕਹਿ ਰਿਹਾ, ਚਾਹ ਵਿੱਚ ਪੱਤੀ ਦੁੱਧ ਪਾਉਣ ਲੱਗਿਆਂ, ਖੰਡ ਪਾਉਣ ਲੱਗਿਆਂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਕਹਿ ਦਿਆ ਕਰੋ। ਇੱਕ ਮਹੀਨੇ ਬਾਅਦ ਵੇਖਿਓ, ਜਿੰਨੇ ਘਰ ਦੇ ਮੈਂਬਰ ਚਾਹ ਪੀਣਗੇ ਉਹਨੇ ਆਪੇ ਹੀ ਕਹਿਣ ਲੱਗ ਪੈਣਾ ਸਤਨਾਮ ਸ੍ਰੀ ਵਾਹਿਗੁਰੂ, ਕਿਉਂਕਿ ਜਾਗ ਲੱਗ ਗਿਆ ਭਾਈ। ਇੱਕ ਮਹੀਨੇ ਵਿੱਚ ਅਸਰ ਵੇਖਿਓ, ਮਾੜੀ ਚੀਜ਼ ਦਾ ਵੀ ਅਸਰ ਹੁੰਦਾ, ਚੰਗੀ ਦਾ ਵੀ ਹੁੰਦਾ। ਇਹ ਕਰਕੇ ਵੇਖਿਓ। ਭੈਣੋ, ਤੁਹਾਨੂੰ ਬੇਨਤੀ ਹੈ, ਚਾਹ ਬਣਾਉਣ ਲੱਗਿਆਂ ਪੰਜ ਸੱਤ ਵਾਰ ਸਤਨਾਮ ਵਾਹਿਗੁਰੂ ਕਹਿ ਦਿਆ ਕਰੋ। ਕਹਿ ਦਿਆ ਕਰੋਗੇ ਵੇ? ਕਹਿ ਦਿਆ ਕਰੋਗੇ? ਭੈਣੋ, ਏਦਾਂ ਹੱਥ ਖੜੇ ਕਰਿਓ, ਮੈਨੂੰ ਯਕੀਨ ਆ ਜਾਵੇ ਤੁਸੀਂ ਵਾਹਿਗੁਰੂ ਕਹੋਗੇ। ਬੋਲੇ ਸੋ ਨਿਹਾਲ। ਬਹੁਤ ਧੰਨਵਾਦ ਹੈ ਤੁਹਾਡਾ।